ਓ ਵਾਹਿਗੁਰੂ।
ਉਹ ਤਾਂ ਮਸ਼ੀਨ ਵਿੱਚੋਂ ਅੱਗ ਪੈ ਗਈ, ਰੀਪਰ ਤੂੜੀ ਵਾਲੇ ਚੋਂ ਅੱਗ ਪੈ ਗਈ। ਅੰਦਰ ਸੁੱਤੇ ਪਏ ਸੀ, ਮੱਝਾਂ ਵੀ ਅੰਦਰ ਬੰਨੀਆਂ ਪਈਆਂ ਸੀ। ਬਾਹਰਲੇ ਬੰਦੇ ਨੇ ਆ ਕੇ ਦੱਸਿਆ ਜੀ ਤੁਹਾਨੂੰ ਅੱਗ ਅੱਗ ਲੱਗ ਗਈ ਇੱਧਰ। ਨੌ ਦਸ ਹੋਣੀਆਂ ਤਕਰੀਬਨ। ਬਾਕੀ ਕੈਸ਼ ਵੀ ਸੀਗਾ ਪੰਜਾਹ ਸੱਠ ਹਜ਼ਾਰ ਰੁਪਇਆ, ਉਹ ਵੀ ਸੜ ਕੇ ਸੁਆਹ ਹੋ ਗਿਆ। ਗਹਿਣੇ ਸੀਗੇ ਥੋੜ੍ਹੇ ਉਹ ਵੀ, ਬਾਕੀ ਕਹਿੰਦਾ ਜੋ ਸਮਾਨ ਸੀਗਾ ਸਭ ਸੜ ਕੇ ਸੁਆਹ ਹੋ ਗਿਆ ਹੈ।
ਤਾਂ ਜਲੰਧਰ ਦੇ Bhogpur ਦੇ ਨੇੜੇ ਪਿੰਡ ਚੱਕ ਸ਼ਕੂਰ ਦੇ ਵਿੱਚ ਬੜੀ ਹੀ ਮੰਦਭਾਗੀ ਘਟਨਾ ਦੇਖਣ ਨੂੰ ਸਾਹਮਣੇ ਆਈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਅੱਗ ਦਾ ਤਾਂਡਵ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ ਤੇ ਇੱਥੇ ਗੁੱਜਰਾਂ ਦੇ ਡੇਰੇ ਦੇ ਉੱਪਰ ਭਿਅੰਕਰ ਅੱਗ ਲੱਗੀ ਹੈ ਔਰ ਅੱਗ ਲੱਗਣ ਦਾ ਕਾਰਨ ਜਿਹੜਾ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਉਹ ਇੱਥੇ ਇੱਕ ਜਿਹੜੀ ਕਣਕ ਜਿਸ ਤਰੀਕੇ ਨਾਲ ਕੱਟੀ ਹੋਈ ਸੀ ਤਾਂ ਉਸ ਦੇ ਨਾੜ ਤੋਂ ਤੂੜੀ ਬਣਾਈ ਜਾ ਰਹੀ ਸੀ, ਰੀਪਰ ਲੱਗਾ ਹੋਇਆ, ਤਾਂ ਜਿਸ ਦੇ ਕਰਕੇ ਪਤਾ ਨਹੀਂ ਕਿਸ ਤਰੀਕੇ ਨਾਲ ਅੱਗ ਲੱਗੀ ਹੈਗੀ, ਹਲੇ ਤੱਕ ਕੋਈ ਸਹੀ ਪਤਾ ਨਹੀਂ ਲੱਗ ਪਾਇਆ। ਦੱਸਿਆ ਜਾ ਰਿਹਾ ਕਿ ਰੀਪਰ ਤੋਂ ਹੀ ਅੱਗ ਲੱਗੀ ਆ ਤੇ ਇਸ ਸਮੇਂ ਘਰ ਦਾ ਪੂਰਾ ਸਮਾਨ ਜਿਹੜਾ ਸੜ ਕੇ ਸਵਾਹ ਹੋ ਚੁੱਕਾ ਹੈ ਤੇ ਜਾਨਵਰ ਜਿਹੜੇ ਹੈਗੇ ਨੌ ਦੇ ਕਰੀਬ ਜਾਨਵਰ ਜਿਹੜੇ ਉਹ ਵੀ ਸੜ ਕੇ ਸਵਾਹ ਹੋ ਚੁੱਕੇ ਨੇ। ਤਸਵੀਰਾਂ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਘਰ ਦੇ ਪੂਰੇ ਜਾਨਵਰ ਜਿਹੜੇ ਹੈਗੇ, ਜਿਸ ਤਰੀਕੇ ਨਾਲ ਮੱਝਾਂ ਰੱਖੀਆਂ ਹੁੰਦੀਆਂ ਗੁੱਜਰ ਭਾਈਚਾਰੇ ਵੱਲੋਂ, ਤਾਂ ਪੂਰੀਆਂ ਮੱਝਾਂ ਜਿਹੜੀਆਂ ਉਹ ਸੜ ਕੇ ਸਵਾਹ ਹੋ ਚੁੱਕੀਆਂ ਹੈਗੀਆਂ। ਤਾਂ ਹਾਲਾਂਕਿ ਮੌਕੇ ਤੇ ਫਾਇਰ ਬ੍ਰਿਗੇਡ ਜਾਂ ਪਿੰਡ ਵਾਸੀਆਂ ਵੱਲੋਂ ਅੱਗ ਨੂੰ ਬੁਝਾਉਣ ਦੇ ਉੱਪਰ ਕਾਬੂ ਜ਼ਰੂਰ ਪਾਇਆ ਗਿਆ ਹੈਗਾ, ਪਰ ਉਹ ਬਹੁਤ ਦੇਰ ਹੋ ਚੁੱਕੀ ਸੀ, ਸਾਰਾ ਸਮਾਨ ਸੜ ਕੇ ਸਵਾਹ ਹੋ ਚੁੱਕਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਾਨਵਰ ਤੱਕ ਜਿਹੜੇ ਵਿੱਚ ਸੜੇ ਹੋਏ ਨਜ਼ਰ ਆ ਰਹੇ ਨੇ, ਮੱਝਾਂ ਸੜ ਚੁੱਕੀਆਂ ਹੈਗੀਆਂ ਨੇ, ਘਰ ਦਾ ਜਿਹੜਾ ਸਮਾਨ ਸੀਗਾ ਉਹ ਵੀ ਸੜ ਚੁੱਕਾ ਹੈ। ਬੜੀ ਮੁਸ਼ਕਲ ਘਰ ਵਾਲੇ ਦੱਸ ਰਹੇ ਨੇ ਕਿ ਬੱਚਿਆਂ ਨੂੰ ਬਾਹਰ ਕੱਢਿਆ ਗਿਆ ਔਰ ਜਾਨਵਰ ਕਿਤੇ ਨਾ ਕਿਤੇ ਨੌ ਜਾਨਵਰ ਜਿਹੜੇ ਹੈਗੇ ਆ ਉਹ ਇਸ ਅੱਗ ਦੇ ਵਿੱਚ ਸੜ ਕੇ ਸਵਾਹ ਹੋ ਚੁੱਕੇ ਸੀਗੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ, ਚਾਰ ਕਿੱਲੇ ਕਣਕ ਵੀ ਜਿਹੜੀ ਹੈਗੀ ਉਹ ਵੀ ਸੜ ਕੇ ਸਵਾਹ ਹੋ ਚੁੱਕੀ ਹੈ। ਵਿੱਚ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਮੱਝਾਂ ਦੀਆਂ ਜਿਹੜੀਆਂ ਡੈੱਡ ਬੋਡੀਆਂ ਪੜੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ ਤੇ ਪੂਰੀ ਤਰ੍ਹਾਂ ਸੜ ਚੁੱਕੀਆਂ ਨੇ। ਤਾਂ ਅੱਗ ਇੰਨੀ ਵੱਧ ਗਈ ਸੀਗੀ ਜਿਸ ਦੇ ਕਰਕੇ ਪੂਰੀਆਂ ਮੱਝਾਂ ਬਾਹਰ ਨਹੀਂ ਕੱਢ ਪਈਆਂ। ਤਾਂ ਮੇਰੇ ਨਾਲ ਮੌਜੂਦ ਹੈਗੇ ਘਰ ਦੇ ਵਸਨੀਕ। ਭਾਜੀ, ਕਿੱਦਾਂ ਲੱਗੀ ਅੱਗ?
ਭਾਜੀ ਆ ਨਾ ਉਹ ਤਾਂ ਮਸ਼ੀਨ ਵਿੱਚੋਂ ਅੱਗ ਪੈ ਗਈ, ਰੀਪਰ ਤੂੜੀ ਵਾਲੇ ਚੋਂ ਅੱਗ ਪੈ ਗਈ।
ਹਾਂ,
ਅੰਦਰ ਸੁੱਤੇ ਪਏ ਸੀ, ਮੱਝਾਂ ਵੀ ਅੰਦਰ ਬੰਨੀਆਂ ਪਈਆਂ ਸੀ। ਬਾਹਰਲੇ ਬੰਦੇ ਨੇ ਆ ਕੇ ਦੱਸਿਆ ਜੀ ਤੁਹਾਨੂੰ ਅੱਗ ਅੱਗ ਲੱਗ ਗਈ ਇੱਧਰ। ਹਾਂਜੀ,
ਤੇ ਇਹ ਕਿੰਨੀਆਂ ਮੱਝਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਸੜੀਆਂ, ਕਿੰਨੀਆਂ ਟੋਟਲ?
ਨੌ ਦਸ ਹੋਣੀਆਂ ਤਕਰੀਬਨ। ਬਾਕੀ ਕੈਸ਼ ਵੀ ਸੀਗਾ ਪੰਜਾਹ ਸੱਠ ਹਜ਼ਾਰ ਰੁਪਇਆ, ਉਹ ਵੀ ਸੜ ਕੇ ਸੁਆਹ ਹੋ ਗਿਆ। ਗਹਿਣੇ ਸੀਗੇ ਥੋੜ੍ਹੇ ਉਹ ਵੀ, ਬਾਕੀ ਕਹਿੰਦਾ ਜੋ ਸਮਾਨ ਸੀਗਾ ਸਭ ਸੜ ਕੇ ਸੁਆਹ ਹੋ ਗਿਆ ਹੈ। ਹਾਂਜੀ,
ਤੇ ਇੱਕ ਕੋਈ ਪਤਾ ਲੱਗਾ ਹੈਗਾ ਕਿ ਅੱਗ ਦਾ ਮੇਨ ਕਾਰਨ ਕੀ ਸੀਗਾ? ਤਾਂ ਜਿਸ ਤਰੀਕੇ ਨਾਲ ਕਣਕ ਵੀ ਸੜੀ ਆ, ਦੱਸਿਆ ਜਾ ਰਿਹਾ ਕਿ ਚਾਰ ਕਿੱਲੇ,
ਉਹ ਕਹਿੰਦੇ ਤੂੜੀ ਵਾਲੀ ਮਸ਼ੀਨ ਤੂੜੀ ਕੱਢਦੇ ਪਏ ਸੀ, ਉਹ 'ਚੋਂ ਅੱਗ ਪੈ ਗਈ ਕਹਿੰਦੇ।
ਹੂੰ
ਮਸ਼ੀਨ ਵਾਲਾ ਤਾਂ ਭੱਜ ਗਿਆ ਮਸ਼ੀਨ ਲੈ ਕੇ, ਬਾਕੀ ਦੇਖਿਓ ਹੁਣ।
ਤਾਂ ਬਾਕੀ ਜਾਨਵਰ ਜ਼ਖਮੀ ਵੀ ਹੋਏ ਕੁਝ?
ਹਾਂ, ਜ਼ਖਮੀ ਵੀ ਹੈਗੇ, ਪੰਜ ਸੱਤ ਜਾਨਵਰ ਜ਼ਖਮੀ ਹੈਗੇ।
ਇਹ ਪਿੰਡ ਦੀ ਲੋਕੇਸ਼ਨ ਕੀ, ਕਿਹੜਾ ਪਿੰਡ ਹੈ ਇਹ?
ਚੱਕ ਸਕੂਲ, ਚੱਕ ਸਕੂਲ।
ਤਾਂ ਇਹ ਚੱਕ ਸ਼ਕੂਰ ਦੀ ਘਟਨਾ ਦੱਸੀ ਜਾ ਰਹੀ ਹੈਗੀ। ਤਾਂ ਅਸੀਂ ਮੌਕੇ ਤੇ ਮੌਜੂਦ ਹਾਂ। ਤਸਵੀਰਾਂ ਤੁਸੀਂ ਦੇਖੋ ਕਿ ਘਰ ਦੇ ਜੀ ਜਿਹੜੇ ਹੈਗੇ ਨੇ ਉਹ ਵੀ ਅੱਗ ਨੂੰ ਬੁਝਾਉਣ ਦੇ ਵਿੱਚ ਕਿਤੇ ਨਾ ਕਿਤੇ ਮਦਦ ਕਰਨ ਦੀ ਕੋਸ਼ਿਸ਼ ਕਰਦੇ, ਪਰ ਹੁਣ ਬਹੁਤ ਦੇਰ ਹੋ ਚੁੱਕੀ ਹੈ। ਹੁਣ ਤਾਂ ਇਸ ਸਮੇਂ ਜਿਹੜਾ ਪੂਰਾ ਸਮਾਨ ਵੀ ਸੜ ਕੇ ਸਵਾਹ ਹੋ ਚੁੱਕਾ ਔਰ ਜਾਨਵਰ ਵੀ ਜਿਹੜੇ ਹੈਗੇ ਨੇ, ਨੌਂ ਤੋਂ ਦਸ ਜਾਨਵਰ ਵੀ ਸੜ ਚੁੱਕੇ ਨੇ ਔਰ ਘਰ ਦੇ ਵਸਨ ਜਿਹੜੇ ਮੈਂਬਰ ਉਹ ਵੀ ਹੋਰ ਵੀ ਮੌਜੂਦ ਹੈਗੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਇਹ ਬਾਈ ਜੀ, ਕਿੱਦਾਂ ਲੱਗ ਅੱਗ ਲੱਗੀ, ਕਿੱਦਾਂ ਹੈਗੀ ਆ?
ਯਾਰ ਭਾਜੀ, ਇਦਾਂ ਇੱਥੇ ਕਿਤੇ ਪਤਾ ਨਹੀਂ ਰੀਪਰ ਉੱਪਰ ਸੀਗਾ ਕਿ ਕੀ, ਕੋਈ ਪਤਾ ਨਹੀਂ ਲੱਗਾ। ਮੈਂ ਬਾਰਾਂ ਇੱਕ ਵਜੇ ਡੰਗਰਾਂ ਨੂੰ ਲੈ ਕੇ ਆਇਆ, ਪਤਾ ਨਹੀਂ ਲੱਗਾ। ਅੰਦਰ ਰੋਟੀ ਖਾ ਕੇ ਤਾਂ ਮੈਂ ਇੱਥੇ ਚੱਲਿਆ ਸੀ, ਚਲਾਂਗ ਮੋਬਾਈਲ ਬਣਾਉਣ ਨੂੰ ਛੱਡਣਾ ਸੀ, ਉੱਥੇ ਚੱਲਿਆ ਸੀ ਤਾਂ ਉਹ ਮਾੜਾ ਨੀਂਦ ਆ ਗਈ। ਮੇਰੇ ਨਿਆਣੇ ਸੀਗੇ ਨਾਲ, ਉੱਦਾਂ ਘਰ ਦੀ ਮੇਰੀ ਬਾਹਰ ਗਈ, ਪਤਾ ਨਹੀਂ ਉਹ ਕੱਪੜੇ ਕੁਪੜੇ ਧੋਂਦੀ ਸੀਗੀ। ਮੈਂ ਕਿਹਾ ਚੱਲ ਜਿੰਨੇ ਚਿਰ ਉਹ ਆਉਂਦੀ ਉਨੇ ਚਿਰ ਮੈਂ ਨਿਆਣਿਆਂ ਨੂੰ ਦੇਖ ਲਵਾਂ। ਉੱਦਾਂ ਪਿੱਛੇ ਲੰਮਾ ਪਿਆ ਤਾਂ ਮੈਨੂੰ ਉੱਦਾਂ ਹੀ ਨੀਂਦ ਆ ਗਈ। ਨੀਂਦ ਆਈ ਪੰਜਾਂ ਮਿੰਟਾਂ 'ਚ ਪਤਾ ਨਹੀਂ ਲੱਗਾ ਤਾਂ ਅੱਗ ਜਦੋਂ ਕੁੱਲ ਨੂੰ ਲੱਗੀ ਤਾਂ ਫਿਰ ਪਤਾ ਲੱਗਾ ਇਹ ਅੱਗ ਲੱਗ ਗਈ। ਆ ਗਿਆ ਬੰਦਾ ਸੀਗਾ ਗਿੱਦੜਪਿੰਡੀ ਵਾਲਾ, ਉਹਦੀ ਕਣਕ ਵੀ ਸੜ ਗਈ ਵਿਚਾਰੇ, ਉਹਨੇ ਆ ਕੇ ਜਗਾਏ, ਉਹਨੇ ਗਾਂ ਇੱਕ ਬਾਹਰ ਕੱਢੀ, ਬਾਕੀ ਸਾਰੇ ਪਸ਼ੂ ਅੱਠ ਨੌ ਸੜ ਗਏ ਯਾਰ। ਬਾਕੀ ਮੇਰੇ ਮੋਟਰਸਾਈਕਲ ਦੇ ਕਾਗਜ਼ ਸੀਗੇ ਸਾਰੇ, ਆਧਾਰ ਕਾਰਡ, ਜਨਮ ਪੱਤਰੀ ਬੱਚਿਆਂ ਦੀ, ਸਾਰਾ ਕੁਝ ਸੜ ਗਿਆ ਯਾਰ।
ਅੱਛਾ, ਸਾਰਾ ਸੜ ਗਿਆ,
ਸਾਰਾ ਕੁਝ ਸੜ ਗਿਆ ਯਾਰ ਪੇਟੀ।
ਠੀਕ। ਤੇ ਹੁਣ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਸਮੇਂ ਜਿਹੜਾ ਹੈਗਾ ਪੂਰੀ ਤਰ੍ਹਾਂ ਸਾਰਾ ਘਰ ਟੋਟਲੀ ਸੜ ਕੇ ਸਵਾਹ ਹੋ ਗਿਆ ਔਰ ਪਿੰਡ ਵਾਲਿਆਂ ਦੀ ਮਦਦ ਦੇ ਨਾਲ ਜਿਹੜਾ ਹੈਗਾ ਅੱਗ ਤੇ ਕਾਬੂ ਪਾਇਆ ਗਿਆ ਸੀ। ਹਾਲਾਂਕਿ ਫਾਇਰ ਬ੍ਰਿਗੇਡ ਵੀ ਇੱਥੇ ਮੌਕੇ ਤੇ ਜ਼ਰੂਰ ਪਹੁੰਚੀ ਸੀਗੀ, ਪਰ ਜਾਨੂੰ ਜਿਹੜੇ ਪਿੰਡ ਵਾਲਿਆਂ ਵੱਲੋਂ ਟਰੈਕਟਰ ਦੇ ਉੱਪਰ ਜਿਸ ਤਰੀਕੇ ਨਾਲ ਪਾਣੀ ਦੀ ਵਰਤੋਂ ਕਰਕੇ ਇਹਨੂੰ ਪੂਰੀ ਕੋਸ਼ਿਸ਼ ਤਾਂ ਕੀਤੀ ਗਈ, ਪਰ ਕਿਤੇ ਨਾ ਕਿਤੇ ਸਮਾਂ ਰਹਿੰਦਿਆਂ ਜਿਹੜਾ ਹੈਗਾ ਪੂਰਾ ਨੁਕਸਾਨ ਹੋ ਚੁੱਕਾ ਸੀਗਾ। ਤਾਂ ਬਿਲਕੁਲ ਬਿਲਕੁਲ ਖੌਫਨਾਕ ਤਸਵੀਰਾਂ ਇਹ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਹੈਗੀਆਂ ਜਲੰਧਰ ਦੇ Bhogpur ਦੇ ਨਜ਼ਦੀਕੀ ਪਿੰਡ ਚੱਕ ਸ਼ਕੂਰ ਦੇ ਵਿੱਚ। ਤਾਂ ਕਿਤੇ ਨਾ ਕਿਤੇ ਤੁਸੀਂ ਦੇਖੋ ਕਿ ਪੂਰਾ ਸਮਾਨ ਜਿਹੜਾ ਸੜ ਕੇ ਸਵਾਹ ਹੋ ਚੁੱਕਾ ਹੈਗਾ। ਹਾਲਾਂਕਿ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚੀ ਸੀਗੀ, ਪਰ ਕਿਤੇ ਨਾ ਕਿਤੇ ਆਉਣ ਦੇ ਵਿੱਚ ਵੀ ਸਮਾਂ ਲੱਗ ਜਾਂਦਾ। ਤਾਂ ਇਹ ਤਸਵੀਰਾਂ ਨੇ, ਪੂਰੀ ਘਰ ਜਿਹੜਾ ਖਾਕ ਹੋ ਚੁੱਕਾ, ਹੁਣ ਸਿਰਫ ਇੱਥੇ ਸੜਿਆ ਹੋਇਆ ਸਮਾਨ ਔਰ ਜਿਹੜੇ ਇੱਥੇ ਮੱਝਾਂ ਪਸ਼ੂ ਸੀਗੇ ਉਹਨਾਂ ਦੀਆਂ ਲਾਸ਼ਾਂ ਹੀ ਇੱਥੇ ਬਸਰੀਆਂ ਦਿਖਾਈ ਦੇ ਰਹੀਆਂ ਹੈ ਤੇ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰਾਂ ਦੇ ਗਹਿਣੇ ਔਰ ਕੈਸ਼ ਵੀ ਜਿਹੜਾ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਚੁੱਕਾ ਹੈਗਾ। ਤਾਂ ਕਿਤੇ ਨਾ ਕਿਤੇ ਇਹ ਇਹਨਾਂ ਵੱਲੋਂ ਸਰਕਾਰ ਨੂੰ ਗੁਹਾਰ ਵੀ ਲਗਾਈ ਗਈ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੀ ਆਰਥਿਕ ਜਿਹੜੀ ਮਦਦ ਉਹ ਜ਼ਰੂਰ ਕੀਤੀ ਜਾਵੇ, ਕਿਉਂਕਿ ਡੰਗਰਾਂ ਤੋਂ ਹੀ ਦੁੱਧ ਦੀ ਵਰਤੋਂ ਕਰਕੇ ਜਿਹੜੇ ਹੈਗੇ ਇਹ ਲੋਕ ਆਪਣਾ ਪੇਟ ਪਾਲਦੇ ਨੇ, ਪਰ ਕਿਤੇ ਨਾ ਕਿਤੇ ਅੱਜ ਜੋ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ, ਤਾਂ ਕਿਤੇ ਨਾ ਕਿਤੇ ਵੱਡੀ ਤਬਾਹੀ ਇਸ ਪਰਿਵਾਰ ਦੀ ਵੀ ਹੋਈ ਆ ਔਰ ਜ਼ਿਮੀਂਦਾਰ ਦੀ ਵੀ ਹੋਈ ਆ, ਜਿਸ ਦੀ ਚਾਰ ਕਿੱਲੇ ਕਣਕ ਜਿਹੜੀ ਸੜ ਕੇ ਸਵਾਹ ਹੋ ਚੁੱਕੀ ਆ। ਹਾਲਾਂਕਿ ਉਸ ਵੱਲੋਂ ਇਹ ਦੱਸਿਆ ਗਿਆ ਕਿ ਇਹ ਜਿਹੜੀ ਮੇਰੀ ਪੈਲੀ ਸੀਗੀ ਇਹ ਠੇਕੇ ਤੇ ਸੀਗੀ, ਤਾਂ ਹੁਣ ਜਿਹੜਾ ਹੈਗਾ ਡਬਲ ਨੁਕਸਾਨ ਹੁੰਦਾ ਹੋਇਆ ਇੱਥੇ ਨਜ਼ਰ ਆ ਰਿਹਾ। Husan Lal, P T C News, Jalandhar.